Apna Punjab 24 News ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਫਜਲਾਬਾਦ ਤੇ ਪਿੰਡ ਮੁਸਤਰਾਪੁਰ ਵਿਖੇ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਪਿਛਲੇ ਅ, ਕੁਝ ਦਿਨਾਂ ਤੋਂ ਕਾਫੀ ਹੜ੍ਹਾਂ ਦੀ ਜਿਹੜੀ ਅ, ਮਾਰ ਕਾਫੀ ਜਿਹੜੀ ਪਿੰਡਾਂ ਦੇ ਵਿੱਚ ਪਈ ਆ, ਤੇ ਜਿੰਨੇ ਜਿੰਨੇ ਵੀ ਵੀਡੀਓ ਨੂੰ ਵੇਖੀਆਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਦੁੱਖ ਨੂੰ ਵੇਖਿਆ ਤੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਹਰ ਥਾਂ ਤੋਂ, ਹਰ ਸ਼ਹਿਰ ਤੋਂ, ਹਰ ਅ, ਜਿਹੜੇ ਜ਼ਿਲ੍ਹੇ ਦੇ ਵਿੱਚੋਂ ਕੁਛ ਨਾ ਕੁਛ ਲੋਕ ਜਿਹੜੇ ਨੇ ਉਹਨਾਂ ਹੜ੍ਹ ਪੀੜਤਾਂ ਵਾਸਤੇ ਲੈ ਕੇ ਆ ਰਹੇ ਨੇ। ਅੱਜ ਅਸੀਂ ਪਹੁੰਚੇ ਹਾਂ ਅ, ਫਜਲਾਬਾਦ ਤੇ ਪਿੰਡ ਮੁਸਤਰਾਪੁਰ ਵਿਖੇ। ਉੱਥੋਂ ਕੁਛ ਵੀਰ ਜਿਹੜੇ ਅ, ਉਹ ਰਸਤਾਂ ਲੈ ਕੇ ਆ ਰਹੇ ਨੇ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੀ ਕਿਹੜੀ ਰਸਤ ਜਿਹੜੀ ਹੈ ਤੁਸੀਂ ਲੈ ਕੇ ਅੱਜ ਜਾ ਰਹੇ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਰਣਬੀਰ ਸਿੰਘ ਜੀ।
ਹਾਂਜੀ, ਅੱਜ ਅ, ਵੀਰ ਜੀ ਤੁਸੀਂ ਜਾ ਰਹੇ ਜੀ, ਕਿਹੜੀ ਕਿਹੜੀ ਰਸਤ ਜਿਹੜੀ ਆ ਲੈ ਕੇ ਆ ਰਹੇ, ਕਦੋਂ ਤੋਂ ਤੁਸੀਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ?
ਅ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੁਸਤਰਾਪੁਰ ਤੇ ਫਜਲਾਬਾਦ ਦੇ ਡੇਰਿਆਂ ਤੇ ਸਾਡੇ ਕੁਝ ਕੁ ਘਰ ਨੇ ਗਿਆਰਾਂ ਬਾਰਾਂ, ਤੇ ਸਟਾਰਟਿੰਗ ਆਪਾਂ ਸਾਡਾ ਵੀਰ ਹਰਜਿੰਦਰ ਸਿੰਘ ਦੁਬਈ ਟਰਾਂਸਪੋਰਟਰ ਨੇ, ਇਹਨਾਂ ਨੇ ਆ ਕੇ ਉਦੋਂ ਸਾਨੂੰ ਸਾਰਿਆਂ ਨੂੰ ਪ੍ਰੇਰਿਆ ਕਿ ਆਓ ਆਪਾਂ ਸੇਵਾ ਕਰੀਏ, ਆਪਾਂ ਵੀ ਕੁਝ ਹਿੱਸਾ ਪਾਈਏ। ਹੌਲੀ ਹੌਲੀ ਸਾਡਾ ਦਾਇਰਾ ਵੱਧਦਾ ਗਿਆ, ਮਹਾਰਾਜ ਨੇ ਬੜੀ ਕਿਰਪਾ ਕੀਤੀ। ਆਪਾਂ ਇੱਕ ਤਰੀਕ ਤੋਂ ਵੀਰ ਜੀ ਜਾ ਰਹੇ ਹਾਂ। ਪਹਿਲਾਂ ਤਾਂ ਆਪਾਂ ਸੁੱਕਾ ਰਾਸ਼ਨ ਪੰਦਰਾਂ ਪੰਦਰਾਂ ਕਿਲੋ ਦੀ ਕਿੱਟ, ਜੋ ਘਰ ਦਾ ਜੋ ਵੀ ਜ਼ਰੂਰੀ ਸਮਾਨ ਸੀਗਾ ਉਹ ਆਪਾਂ ਇੱਕ ਕਿੱਟ ਦੇ ਵਿੱਚ ਤਿਆਰ ਕੀਤਾ।
ਜੀ।
ਉਹ ਲਗਾਤਾਰ ਅਸੀਂ ਦੋ ਤਿੰਨ ਦਿਨ ਅ, ਫੌਜ ਦੇ ਰਾਹੀਂ ਨਾ ਆਪਾਂ ਡੇਰਿਆਂ ਤੱਕ ਸਪਲਾਈ ਕੀਤੀ, ਨਾ ਕਿ ਪਿੰਡਾਂ ਤੱਕ, ਜਿਹੜੇ ਡੂੰਘੇ ਖੇਤਰ ਸੀਗੇ। ਸਾਡੇ ਨਾਲ ਸਾਡੇ ਬੜੇ ਸਤਿਕਾਰਯੋਗ ਆਪਣਾ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਜੋ ਐਮਪੀ ਨੇ, ਉਹ ਸਾਡੇ ਨਾਲ ਸੰਪਰਕ 'ਚ ਰਹੇ ਤੇ ਉਹਨਾਂ ਨੇ ਸਾਡੇ ਵੋਟਾਂ ਦੀ ਸੇਵਾ ਕੀਤੀ ਹੈ, ਨਾਲ ਫੌਜ ਦੀਆਂ ਦੋ ਗੱਡੀਆਂ ਦਿੱਤੀਆਂ ਉਹਨਾਂ ਨੇ, ਕਿਸ਼ਤੀਆਂ ਦੀ ਜੋ ਸੇਵਾ ਕੀਤੀ। ਤੇ ਗਾਇਕ ਜਸਬੀਰ ਜੱਸੀ ਜੀ ਜਿਹੜੇ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਆਪਾਂ ਫਿਰ ਸੁੱਕਾ ਰਾਸ਼ਨ ਉੱਥੋਂ ਤੱਕ ਪਹੁੰਚਾਇਆ ਤੇ ਬਾਅਦ 'ਚ ਅ, ਮੰਗ ਆਈ ਚਾਰੇ ਦੀ ਜੀ। ਫਿਰ ਡੰਗਰਾਂ ਦਾ ਚਾਰਾ ਜੋ ਆਪਾਂ ਅਚਾਰ ਦੀਆਂ ਗੱਠਾਂ ਆਉਂਦੀਆਂ ਇੱਕ ਇੱਕ ਕੁਇੰਟਲ ਦੀਆਂ, ਉਹਦੇ ਉਹਦੀਆਂ ਘੱਟੋ ਘੱਟ ਸੌ ਦੋ ਸੌ ਕੁਇੰਟਲ ਦੇ ਲਾਗੇ ਚਾਗੇ ਜੀ ਸੇਵਾ ਚੱਲੀ ਆ। ਉਪਰੰਤ ਫਿਰ ਸੰਗਤ ਦੇ ਹਿਸਾਬ ਦੇ ਨਾਲ ਜੋ ਜੋ ਡਿਮਾਂਡ ਆਈ ਦੀ, ਚੋਖਰ ਦੀ ਡਿਮਾਂਡ ਆਈ ਆ, ਤੇ ਚੋਖਰ ਦਾ ਹੁਣ ਆਪਣਾ ਤੀਜਾ ਫੇਰਾ ਜਾ ਰਿਹਾ ਜੀ, ਹੋਰ ਵੀ ਬੁਕਿੰਗ ਆ। ਤੇ
ਖਾਸ ਜੀ ਵੇਖੋ, ਹਰ ਥਾਂ ਤੋਂ ਕੋਈ ਕੋਈ ਚਾਰਾ ਲੈ ਕੇ ਆ ਰਿਹਾ ਵਾ, ਕੋਈ ਲੰਗਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ। ਹੁਣ ਅ, ਗਾੜੀ ਸਿਆਲ ਦਾ ਮੌਸਮ ਆ ਰਿਹਾ ਵਾ, ਮੈਂ ਦੇਖਿਆ ਜਾ ਕੇ ਵੀਡੀਓ ਕੀਤੀਆਂ ਨੇ ਤੇ ਕਾਫੀ ਜਿਹੜਾ ਵਾ ਨੁਕਸਾਨ ਲੋਕਾਂ ਦਾ ਹੋਇਆ ਵਾ, ਲੀੜਾ ਕੱਪੜਾ ਜਿਹੜਾ ਵਾ ਪਾਉਣ ਦੇ ਯੋਗ ਨਹੀਂ ਰਿਹਾ। ਇਹਦੇ ਬਾਰੇ ਤੁਸੀਂ ਥੋੜਾ ਦੱਸ ਦਿਓ ਵੀ ਗਾਂਹ ਇਹ ਸੇਵਾ ਵੀ ਕੱਪੜੇ ਦੀ ਹੋ
ਜਦੋਂ ਵੀਰ ਜੀ ਅਸੀਂ ਮਾਛੀਵਾੜਾ ਰਮਦਾਸ ਤੋਂ ਹੇਠਲੇ ਏਰੀਏ 'ਚ ਥੋੜ੍ਹੇ ਦਰਿਆਈ ਏਰੀਏ ਦੇ ਵਿੱਚ ਗਏ ਹਾਂ, ਪਹੁੰਚ ਕੀਤੀ ਹੈ, ਉੱਥੇ ਜਾ ਕੇ ਵੇਖਿਆ ਵੀ ਹਾਲਾਤ ਵੀ ਪੇਟੀਆਂ ਦੇ ਵਿੱਚ ਪਾਣੀ ਵੜ ਗਿਆ, ਇੱਕ ਮਾਤਾ ਨਾ ਉਹਦੇ ਕੋਲ ਰਜਾਈ ਨਹੀਂ ਚੁੱਕੀ ਜਾ ਰਹੀ।
ਜੀ।
ਉਹ ਹਾਲਾਤ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਆਪਣਾ ਵੀਰਾਂ ਨੇ ਵਿਚਾਰ ਕੀਤਾ ਸੀ ਕੰਬਲਾਂ ਦੀ ਸੇਵਾ। ਸਾਡੇ ਹਰਜਿੰਦਰ ਸਿੰਘ ਜੀ ਹੈਪੀ ਵੀਰ ਜੀ, ਇਹਨਾਂ ਨੇ ਕੰਬਲਾਂ ਦੀ ਸੇਵਾ ਫਿਰ ਕੀਤੀ ਆ। ਸੌ ਕੰਬਲ ਆਪਾਂ ਲੈ ਕੇ ਆਏ ਆ, ਨਾਲ ਸਾਡੇ ਕੋਲ ਦਰੀਆਂ ਨੇ, ਚਾਦਰਾਂ ਨੇ, ਬੈੱਡ ਸ਼ੀਟਾਂ ਨੇ, ਬੱਚਿਆਂ ਦੇ ਕੱਪੜੇ ਆ। ਉਹਦੇ ਤੇ ਹੁਣ ਜ਼ਿਆਦਾ ਅਸੀਂ ਕੰਮ ਕਰ ਰਹੇ ਹਾਂ ਜੀ।
ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਤੁਸੀਂ ਜਿਹੜੀ ਇਹ ਸੇਵਾ ਕਰ ਰਹੇ, ਗਾਂਹ ਵੀ ਇਹ ਚੱਲਦੀ ਰਹੂਗੀ?
ਮਹਾਰਾਜ ਦੀ ਕਿਰਪਾ ਨਾਲ ਜੀ ਚੱਲਦੀ ਰਹੂਗੀ, ਕਿਉਂਕਿ ਪਿੱਛੇ ਜੇ ਸਾਡੀ ਨਾ ਬ੍ਰੇਕ ਲੱਗ ਗਈ ਵੀ ਥੋੜ੍ਹੇ ਜਿਹੇ ਤੇ ਘਰ ਹੈ ਜੀ, ਬਾਰਾਂ ਕੁ ਘਰ ਨੇ, ਤੇ ਆਪਾਂ ਨੂੰ ਥੋੜ੍ਹਾ ਰੁਕਾਵਟ ਆ ਗਈ ਮਾਇਆ ਪੱਖੋਂ। ਫਿਰ ਸਾਡੇ ਪੰਥ ਪ੍ਰਸਿੱਧ ਪੰਥ ਰਤਨ ਗਿਆਨੀ ਪਿੰਦਰਪਾਲ ਸਿੰਘ ਜੀ, ਬੜੇ ਪਿਆਰ ਸਤਿਕਾਰ ਵਾਲੇ, ਸਾਰੀਆਂ ਸੰਗਤਾਂ ਜਾਂਦੀਆਂ, ਕਿਸੇ ਨਾਂ ਦੇ ਮੁਹਤਾਜ ਨਹੀਂ ਗੇ। ਉਹਨਾਂ ਨੇ ਉਹਨਾਂ ਨੂੰ ਮੈਂ ਕਾਲ ਕੀਤੀ, ਮੈਂ ਭਾਈ ਸਾਹਿਬ ਜੀ ਵੀ ਆਹ ਚੱਕਰ ਆ। ਉਹਨਾਂ ਉਸ ਵੇਲੇ ਮੇਰੇ ਕੋਲ ਅਕਾਊਂਟ ਮੰਗਾ ਕੇ ਆ ਵੀਰ ਲੱਗੇ ਸੀ ਮੈਂਬਰ ਸਾਹਿਬ ਜਗਮਜੀਤ ਸਿੰਘ ਹੋਣੀ, ਤੇ ਆਪਾਂ ਉਹਨਾਂ ਨੇ ਉਸ ਵੇਲੇ ਮੈਨੂੰ ਪੰਜਾਹ ਹਜ਼ਾਰ ਰੁਪਇਆ ਪਾਇਆ। ਫਿਰ ਉਹਨਾਂ ਆਖਿਆ ਵੀ ਮੈਂ ਆਪਣੀਆਂ ਸੇਵਾ ਨਿਰੰਤਰ ਜਾਰੀ ਨੇ, ਚਲੋ ਆਪਾਂ ਮਾਫੀ ਮੰਗਦੇ ਉਹਨਾਂ ਕੋਲ। ਉਹਨਾਂ ਨੇ ਸਾਨੂੰ ਆਖਿਆ ਵੀ ਸਾਡਾ ਨਾਂ ਨਹੀਂ ਲੈਣਾ, ਕਿਸੇ ਵੀ ਗੁਪਤ ਦਾਨ ਹੀ ਕਰ ਰਹੇ, ਹਰ ਪਾਸੇ ਉਹਨਾਂ ਦੀ ਸੇਵਾ ਜਾ ਰਹੀ ਹੈ ਜੀ, ਲੱਖਾਂ ਰੁਪਈਏ ਦਾਨ ਕਰਨੇ। ਉਹਨਾਂ ਨੇ ਫਿਰ ਸਾਨੂੰ ਉਹਨਾਂ ਦੀ ਹਿੰਮਤ ਨਾਲ ਫਿਰ ਸਾਨੂੰ ਹੁਲਾਰਾ ਵੱਜ ਗਿਆ। ਹੋਰ ਵੀ ਆਪਣਾ ਸਵਾਂਤ ਸਿੰਘ, ਸੁਮਨ ਸਵਾਂਤ ਸਿੰਘ ਕੈਨੇਡਾ ਤੋਂ ਨੇ ਜਾਂ ਕਤਰ ਤੋਂ ਥੋੜ੍ਹੀ ਜਿਹੀ ਸੇਵਾ ਆਈ ਹੈ, ਫਗਵਾੜੇ ਦੀਆਂ ਸੰਗਤਾਂ ਨੇ, ਉਹਨਾਂ ਨੇ ਸਾਨੂੰ ਚੋਖਰ ਦੀ ਸੌ ਬੋਰੀ ਉਹਨਾਂ ਨੇ ਦਾਨ ਕੀਤੀ ਹੈ।
ਖਾਲਸਾ ਜੀ, ਤੇ ਸਾਰੇ ਹੀ ਖਲੋਤੇ ਨੇ, ਕਿਸਾਨ ਵੀਰ ਹੀ ਖਲੋਤੇ ਨੇ। ਭਗਵੰਤ ਸਿੰਘ ਮਾਨ ਵੱਲੋਂ ਇੱਕ ਜਿਹੜਾ ਅ, ਬਿਆਨ ਦਿੱਤਾ ਗਿਆ ਵਾ ਵੀ ਵੀਹ ਹਜ਼ਾਰ ਰੁਪਈਆ ਏਕੜ ਦਾ ਜਿਹੜਾ ਵਾ ਫਸਲ ਦਾ ਜਿਹੜਾ ਦਿੱਤਾ ਜਾਊਗਾ ਮੁਆਵਜ਼ਾ, ਉਹਦੇ ਬਾਰੇ ਕਿਸਾਨ ਖੁਸ਼ ਆ ਕਿ ਜੀ?
ਵੇਖੋ ਜੀ, ਖੁਸ਼ ਤੇ ਸ- ਕਿਸਾਨ ਤੇ ਜੋ ਸਾਡਾ ਏਰੀਆ ਵਾ ਮਾਝੇ ਦਾ, ਇਹ ਤੇ ਤੁਹਾਨੂੰ ਪਤਾ ਜੀ ਖੁਸ਼ੀ ਗਮੀ ਦੇ ਵਿੱਚ ਚੜ੍ਹਦੀ ਕਲਾ 'ਚ ਹੀ ਰਿਹਾ ਹਮੇਸ਼ਾ। ਬਾਕੀ ਜੋ ਵੀਹ ਹਜ਼ਾਰ ਪ੍ਰਤੀ ਏਕੜ ਆ, ਤੁਸੀਂ ਆਪ ਸੋਚੋ ਵੀ ਚਾਰ ਚਾਰ ਪੰਜ ਪੰਜ ਫੁੱਟ ਰੇਤ ਚੜ੍ਹ ਗਈ ਹੈ, ਤੁਸੀਂ ਵੇਖਿਆ ਹੀ ਜਾ ਕੇ ਮੌਜੂਦਾ ਹਾਲਾਤ। ਉਹ ਵੀਹ ਹਜ਼ਾਰ ਕੀ ਮੈਨੂੰ ਲੱਗਦਾ ਵੀ ਤੀਹ ਪੈਂਤੀ ਹਜ਼ਾਰ ਪਰ ਕਿੱਲੇ ਦਾ ਲੱਗੂਗਾ ਇਕੱਲੀ ਰੇਤ ਕੱਢਣ ਦਾ, ਸਫਾਈ ਕਰਨ ਦਾ ਜੀ। ਬਾਅਦ ਚ ਚਲੋ ਪੈਲੀਆਂ ਪੱਧਰੀਆਂ ਕਰਾਉਣੀਆਂ ਨੇ, ਫਸਲਾਂ ਬੀਜਣੀਆਂ ਨੇ, ਦਵਾਈਆਂ ਪੈਣੀਆਂ, ਬਹੁਤ ਜ਼ਿਆਦਾ ਖਰਚਾ। ਪ੍ਰਤੀ ਲੱਖ ਰੁਪਈਆ ਵੀ ਘੱਟ ਹੈ ਜੀ ਜੇ ਤੁਸੀਂ ਸੋਚੋ ਤੇ।
ਇਹ ਸਨ ਅ, ਵੀਰ ਜੀ ਮੁਸਤਰਾਪੁਰ ਤੋਂ। ਹੁਣ ਤੁਸੀਂ ਦੇਖ ਸਕਦੇ ਜੇ ਵੀ ਜਿਹੜੀਆਂ ਰਸਦ ਜਿਹੜੀ ਇਹ ਜਾ ਰਹੀ ਆ, ਮੈਂ ਕੈਮਰਾਮੈਨ ਨੂੰ ਕਹੂੰਗਾ ਜੀ ਥੋੜ੍ਹਾ ਜਿਹਾ ਵਿਖਾ ਦੇਣਾ। ਇਹ ਟਰਾਲੀ ਜਿਹੜੀ ਹੈ ਰਸਦ ਜਾ ਰਹੀ ਹੈ, ਚੋਕਰ ਜਾ ਰਿਹਾ ਵਾ, ਕੁਛ ਕਿੱਟਾਂ ਜਿਹੜੀਆਂ ਨੇ ਉਹ ਲੰਗਰ ਦੀਆਂ ਜਾ ਰਹੀਆਂ ਨੇ। ਇੱਧਰ ਜਿਹੜਾ ਇਹ ਕੰਬਲ ਨੇ, ਸੌ ਕੰਬਲ ਜਿਹੜਾ ਵਾ ਉਹ ਉਹ ਵੀ ਵੰਡਿਆ ਜਾਣਾ ਵਾ ਜਿਹੜੇ ਉਹ ਗਰੀਬ ਘਰ ਨੇ। ਇਹ ਸਾਰਾ ਜਿਹੜਾ ਜੀ ਅੱਜ ਲੈ ਕੇ ਜਾ ਰਹੇ ਨੇ ਪਿੰਡ ਮੁਸਤਰਾਪੁਰ ਤੇ ਫਜਲਾਬਾਦ ਤੋਂ। ਦੇਖ ਰਹੇ ਤੁਸੀਂ Apna Punjab ਚੌਵੀ ਤੋਂ ਕਮਲਜੀਤ ਸਿੰਘ ਤੇ ਇਕਬਾਲ ਸਿੰਘ ਦੀ ਖਾਸ ਰਿਪੋਰਟ।